ਉਹ ਇੰਨੇ ਨਿਸ਼ਕਾਮ ਸਨ, ਜਿਹੜਾ ਵੀ ਉਹਨਾਂ ਕੋਲ ਸਿੱਖਣ ਜਾਂਦਾ ਸੀ, ਉਹ ਕਦੇ ਨਹੀਂ ਪੁੱਛਦੇ, "ਤੂੰ ਮੈਨੂੰ ਕਿੰਨੀ ਫੀਸ ਦੇਂਗਾ?" ਉਹਨਾਂ ਦੇ ਵੱਡੇ ਵੱਡੇ ਪਦਮ ਸ਼੍ਰੀ ਅੱਜ ਉਹਨਾਂ ਦੇ ਬੱਚੇ ਜਿਹੜੇ ਸਿਖਾਏ ਹੋਏ ਸੀਗੇ। ਸਭ ਤੋਂ ਟੌਪ ਕੀਤੇ, ਮਤਲਬ ਕਹਿ ਲਈਏ ਕਿ ਪਦਮ ਸ਼੍ਰੀ ਅਵਾਰਡ ਮਿਲਣਾ ਕੋਈ ਛੋਟੀ ਗੱਲ ਨਹੀਂ ਹੈ। ਤੇ ਇਹ ਉਹਨਾਂ ਦੀ ਬਦੌਲਤ ਹੈ, ਉਸਤਾਦ ਜੀ ਉਹਨਾਂ ਦੀ ਬਦੌਲਤ ਹੈ।
ਹੁੰਦੀ ਹੈ, ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ, ਛੋਟੇ ਨਿਆਣੇ ਬੱਚਿਆਂ ਨੂੰ ਦੇਖ ਕੇ ਐਸਾ ਲੱਗਦਾ ਹੈ ਕਿ ਯਾਰ, ਇਹ ਰੱਬ ਤੋਂ ਇੱਥੇ ਹੀ ਬਸਾ ਪੜਿਆ, ਅਸੀਂ ਤਾਂ ਵੈਸੇ ਹੀ ਘੁੰਮਦੇ ਰਹਿੰਦੇ ਹਾਂ ਕਿ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਹਿਮਾ ਪੰਡੋਰੀ ਦੇ ਸੰਗੀਤ ਵਿਦਿਆਲੇ ਦੇ ਵਿੱਚ ਮੌਜੂਦ ਹਾਂ ਤੇ ਅੱਜ ਇਸ ਵਿਦਿਆਲੇ ਦੇ ਵਿੱਚ ਇੱਕ ਖਾਸ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਇਸ ਬਾਰੇ ਪੂਰੀ ਜਾਣਕਾਰੀ ਲਵਾਂਗੇ। ਮੇਰੇ ਨਾਲ ਮੌਜੂਦ ਨੇ ਸ਼੍ਰੀ ਦਰਬਾਰ ਸਾਹਿਬ ਤੋਂ ਹਜੂਰੀ ਰਾਗੀ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ। ਗੱਲਬਾਤ ਕਰਾਂਗੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਅੱਜ ਇੱਕ ਖਾਸ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਸੰਗੀਤ ਵਿਦਿਆਲੇ ਦੇ ਵਿੱਚ, ਕੀ ਪ੍ਰੋਗਰਾਮ?
ਭੈਣ ਜੀ, ਸਾਡੇ ਉਸਤਾਦ ਜੀ ਹੋਏ ਨੇ ਪ੍ਰੋਫੈਸਰ ਅਵਤਾਰ ਸਿੰਘ ਜੀ ਨਾਜ਼, ਜਿਨ੍ਹਾਂ ਨੇ ਸ਼੍ਰੋਮਣੀ ਕਮੇਟੀ ਦੇ ਅਦਾਰਾ ਸ਼ਹੀਦ ਸਿੱਖ ਮਿਸ਼ਨਰੀ ਕਾਲਜ ਨੇੜੇ ਪੁਤਲੀ ਘਰ ਅੰਮ੍ਰਿਤਸਰ ਵਿੱਚ 60 ਸਾਲ ਬਤੌਰ ਪ੍ਰੋਫੈਸਰ ਉਹਨਾਂ ਨੇ ਆਪਣੀਆਂ ਸੇਵਾਵਾਂ ਦਿੱਤੀਆਂ, ਜਿਨ੍ਹਾਂ ਨੇ ਬਹੁਤ ਜ਼ਿਆਦਾ ਗੁਰਮਤਿ ਵਿੱਚ ਰਾਗੀ ਜਥੇ ਪੈਦਾ ਕਰਕੇ ਸਿੱਖ ਕੌਮ ਨੂੰ ਬੜਾ ਵੱਡਾ ਯੋਗਦਾਨ ਪਾਇਆ, ਜੋ ਕਿ ਪਦਮ ਸ਼੍ਰੀ ਭਾਈ ਨਿਰਮਲ ਸਿੰਘ ਜੀ ਖਾਲਸਾ ਔਰ ਹੁਣ ਪਦਮ ਸ਼੍ਰੀ ਬਣਨ ਜਾ ਰਹੇ ਭਾਈ ਹਰਜਿੰਦਰ ਸਿੰਘ ਸ਼੍ਰੀਨਗਰ, ਨਾਮਵਰ ਰਾਗੀ ਭਾਈ ਰਵਿੰਦਰ ਸਿੰਘ, ਅਨੇਕਾਂ ਦਾਸ ਵਰਗੇ ਜਾਂ ਹੋਰ ਵੀ, ਮਤਲਬ ਜਿਤਨੇ ਤੁਸੀਂ ਟੌਪ ਦੀ ਲਾਈਨ ਵਿੱਚ ਸਾਰੇ ਰਾਗੀ ਜਥਿਆਂ ਨੂੰ ਸੁਣਦੇ ਹੋ, ਉਹ ਜ਼ਿਆਦਾਤਰ ਦੇਣ ਜਿਹੜੀ ਹੈ ਉਹ ਪ੍ਰੋਫੈਸਰ ਅਵਤਾਰ ਸਿੰਘ ਜੀ ਨਾਜ਼ ਸਾਹਿਬ ਜੀ ਦੀ ਸੀਗੀ ਹੈਗੀ ਤੇ ਦੇਣ। ਤਾਂ ਸਾਡੇ ਮਨ ਵਿੱਚ ਸੀ ਕਿ ਇੰਨੇ ਵੱਡੇ ਸਾਡੇ ਉਸਤਾਦ ਹੋਏ ਨੇ ਤੇ ਅਸੀਂ ਉਹਨਾਂ ਨੂੰ ਆਪਣੀ ਸ਼ਰਧਾ ਦੇ ਨਾਲ ਨਤਮਸਤਕ ਹੋਈਏ, ਉਹਨਾਂ ਦੇ ਯਾਦ ਵਿੱਚ ਕੁਝ ਪ੍ਰੋਗਰਾਮ ਸ਼ੁਰੂ ਕਰੀਏ। ਸੋ ਪਿਛਲੇ 5 ਸਾਲ ਤੋਂ ਉਹਨਾਂ ਦੇ ਨਾਮ, ਉਹਨਾਂ ਨੂੰ ਸਮਰਪਿਤ ਇੱਕ ਸੰਗੀਤ ਸੰਮੇਲਨ ਸ਼ੁਰੂ ਕੀਤਾ, ਜਿਹਦਾ ਨਾਮ ਸੀ ਅੰਮ੍ਰਿਤਸਰ ਸੰਗੀਤ ਸੰਮੇਲਨ। ਔਰ ਅੰਮ੍ਰਿਤਸਰ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਨਗਰੀ ਵਸਾਈ ਹੋਈ ਹੈ। ਜਦ ਆਪਾਂ ਅੰਮ੍ਰਿਤਸਰ ਕਹਾਂਗੇ ਤੇ ਕਿਸੇ ਨੂੰ ਦੱਸਣਾ ਨਹੀਂ ਪਊਗਾ ਅਸੀਂ ਕਿਸ ਖਿੱਤੇ ਤੋਂ ਬੋਲ ਰਹੇ ਹਾਂ, ਕਿਸ ਖਿੱਤੇ ਵਿੱਚ ਇਹ ਪ੍ਰੋਗਰਾਮ ਹੋ ਰਿਹਾ। ਪਰ ਇਹ ਉਹਨਾਂ ਨੂੰ ਸਮਰਪਿਤ ਹੈ, ਨਾਜ਼ ਸਾਹਿਬ ਜੀ ਨੂੰ ਸਮਰਪਿਤ। ਅੱਜ ਜਿੱਥੇ ਤੁਸੀਂ ਬੈਠੇ ਹੋ, ਇਹ ਸੰਤ ਹਰਦੇਵ ਸਿੰਘ ਲੂਲੋਂ ਵਾਲਿਆਂ ਦੇ ਨਾਂ ਤੇ ਸੰਗੀਤ ਅਕੈਡਮੀ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਅਨੇਕਾਂ ਬੱਚੇ ਇੱਥੇ ਪੜ੍ਹਦੇ ਆ ਤੇ ਇਹ ਸਾਲ ਵਿੱਚ ਇੱਕ ਪ੍ਰੋਗਰਾਮ ਹੁੰਦਾ। ਸੋ ਅੱਜ ਇਹ ਪ੍ਰੋਗਰਾਮ ਜਿਹੜਾ ਹੈ, ਤੁਸੀਂ ਅੰਮ੍ਰਿਤਸਰ ਸੰਗੀਤ ਸੰਮੇਲਨ ਪ੍ਰੋਫੈਸਰ ਅਵਤਾਰ ਸਿੰਘ ਜੀ ਨਾਜ਼ ਸਾਹਿਬ ਜੀ ਨੂੰ ਸਮਰਪਿਤ ਤੁਸੀਂ ਇੱਥੇ ਪਹੁੰਚੇ।
ਕਿਹੜੀਆਂ-ਕਿਹੜੀਆਂ ਸ਼ਖਸੀਅਤਾਂ ਨੇ ਜੋ ਇਸ ਪ੍ਰੋਗਰਾਮ ਦੇ ਵਿੱਚ ਅੱਜ ਹਾਜ਼ਰੀ ਭਰ ਰਹੀਆਂ?
ਇਹਦੇ ਵਿੱਚ ਤਬਲਾ ਦੇ ਪ੍ਰਸਿੱਧ ਉਸਤਾਦ ਕੁਲਵਿੰਦਰ ਸਿੰਘ ਜੀ, ਜੋ ਕਿ ਅੱਲਾ ਰੱਖਾ ਖਾਨ ਸਾਹਿਬ ਜੀ ਪਾਸੋਂ ਔਰ ਜ਼ਾਕਿਰ ਹੁਸੈਨ ਜੀ ਉਹਨਾਂ ਪਾਸੋਂ ਜੋ ਪ੍ਰਸਿੱਧ ਤਬਲਾ ਵਾਦਕ ਹੋਏ ਨੇ ਔਰ ਬੜੇ ਵੱਡੇ ਵੱਡੇ ਉਹਨਾਂ ਨੂੰ ਸਨਮਾਨ ਮਿਲੇ ਨੇ।
ਦੇਸ਼ਾਂ ਵਿਦੇਸ਼ਾਂ ਵਿੱਚ ਜਿਨ੍ਹਾਂ ਨੇ ਤਬਲੇ ਦੀ ਸੇਵਾ ਕੀਤੀ ਪੰਜਾਬ ਘਰਾਣੇ ਦੀ, ਉਹਨਾਂ ਦੇ ਵੱਲੋਂ ਸਤਿਕਾਰੇ ਹੋਏ ਮਾਇਆ ਨਾਜ ਹਸਤੀ ਪ੍ਰਸਿੱਧ ਉਸਤਾਦ ਕੁਲਵਿੰਦਰ ਸਿੰਘ ਜੀ ਇੱਥੇ ਪਹੁੰਚੇ ਹੋਏ ਨੇ। ਔਰ ਸੰਤ ਬਾਬਾ ਸੁੱਚਾ ਸਿੰਘ ਜੀ, ਜਿਨ੍ਹਾਂ ਦਾ ਬਹੁਤ ਵੱਡਾ ਗੁਰਮਤਿ ਸੰਗੀਤ ਵਿੱਚ ਸਥਾਨ ਹੈ, ਉਹਨਾਂ ਦੇ ਵੱਲੋਂ ਸਤਿਕਾਰੇ ਹੋਏ ਪ੍ਰਿੰਸੀਪਲ ਜਸਪਾਲ ਸਿੰਘ ਜੀ, ਉਹ ਵੀ ਇੱਥੇ ਆਪਣੇ ਵਿਦਿਆਰਥੀਆਂ ਸਮੇਤ ਪਹੁੰਚੇ ਹੋਏ ਨੇ। ਔਰ ਡਾਕਟਰ ਅਜੇ ਸਿੰਘ ਜੀ ਰਠੌੜ ਨਿਵਾਸੀ ਬੰਬੇ ਤੋਂ, ਉਹ ਵਿਸ਼ੇਸ਼ ਤੌਰ ਤੇ ਇੱਥੇ ਪਹੁੰਚੇ ਨੇ। ਸ਼੍ਰੀ ਦੀਪਨ ਰਾਜ ਜੀ ਬਹੁਤ ਵੱਡੇ ਸ਼ਾਸਤਰੀ ਸੰਗੀਤ ਦੇ ਗਵੱਈਏ ਨੇ, ਏ ਗ੍ਰੇਡ ਭਾਰਤ ਵੱਲੋਂ, ਭਾਰਤ ਦੀ ਸਰਕਾਰ ਵੱਲੋਂ, ਆਕਾਸ਼ਵਾਣੀ ਅਦਾਰੇ ਵੱਲੋਂ ਉਹਨਾਂ ਨੂੰ ਮਿਲਿਆ। ਔਰ ਸਿਧਾਰਥ ਚੈਟਰਜੀ, ਉਹਨਾਂ ਨੂੰ ਵੀ ਏ ਗ੍ਰੇਡ ਆਕਾਸ਼ਵਾਣੀ ਵੱਲੋਂ ਮਿਲਿਆ, ਉਹ ਵੀ ਅੱਜ ਇੱਥੇ ਆਪਣੇ ਸੰਗੀਤ ਦੀ ਜੋ ਹੈ ਪ੍ਰਸਤੁਤੀ ਵਾਸਤੇ ਇੱਥੇ ਪਹੁੰਚੇ ਹੋਏ ਨੇ। ਉਹਨਾਂ ਦੇ ਨਾਲ ਨਾਲ ਅਨੇਕਾਂ ਹੋਰ ਬੱਚੇ ਜਿਹੜੇ ਗੁਰਮਤਿ ਵਿੱਚ ਨਵੇਂ ਆ ਰਹੇ ਨੇ, ਜਿਨ੍ਹਾਂ ਦੇ ਨਾਮ ਲੈਣ ਲੱਗੀਏ ਬੜੀ ਲੰਬੀ ਲਿਸਟ ਆ। ਪ੍ਰਿੰਸੀਪਲ ਜਸਪਾਲ ਸਿੰਘ ਹੋਣਾਂ ਦੇ ਸਾਰੇ ਵਿਦਿਆਰਥੀਆਂ ਨੇ ਆ ਕੇ ਇੱਥੇ ਅੱਜ ਸੰਗਤਾਂ ਨੂੰ ਮੰਤਰ ਮੁਗਧ ਕੀਤਾ।
ਭਾਈ ਸਾਹਿਬ ਜੀ, ਕੀ ਸਮਝਦੇ ਹੋ ਕਿ ਅੱਜ ਦੇ ਸਮੇਂ ਦੇ ਵਿੱਚ ਯੂਥ ਨੂੰ ਕਿੰਨੀ ਕੁ ਲੋੜ ਹੈ ਸੰਗੀਤਕ ਵਿੱਦਿਆ ਦੀ?
ਦੇਖੋ ਭੈਣ ਜੀ, ਜੇ ਆਪਾਂ ਇਹੋ ਕਹੀ ਜਾਵਾਂਗੇ ਨਾ ਬੱਚੇ ਨਸ਼ੇ ਕਰਦੇ ਆ, ਬੱਚੇ ਬਾਹਰ ਜਾਂਦੇ ਆ, ਇਹ ਕਿਧਰੇ ਨਾ ਕਿਧਰੇ ਆਪਾਂ ਆਪਣੇ ਆਪ ਨੂੰ ਇੱਦਾਂ ਵਾ ਜਿਵੇਂ ਹੱਥ ਸੁੱਟ ਕੇ ਬਹਿ ਗਏ ਵੀ ਹੁਣ ਅਸੀਂ ਕੁਛ ਨਹੀਂ ਕਰ ਸਕਦੇ। ਪਰ ਜੇਕਰ ਅਸੀਂ ਬੱਚਿਆਂ ਨੂੰ ਦਿਸ਼ਾ ਦੇਵਾਂਗੇ, ਜਿਵੇਂ ਕਿਸੇ ਵੱਲ ਨੂੰ ਆਪਾਂ ਦਿਸ਼ਾ ਦਿੰਦੇ ਤਾਂ ਉੱਚੀ ਵੀ ਚੜ੍ਹ ਜਾਂਦੀ ਹੈ, ਜਦੋਂ ਦਿਸ਼ਾ ਨਹੀਂ ਮਿਲਦੀ ਨੀਵੀਂ ਚੱਲ ਜਾਂਦੀ ਹੈ। ਜੇਕਰ ਅੱਜ ਇੱਦਾਂ ਦੇ ਸੰਗੀਤਕ ਪ੍ਰੋਗਰਾਮ ਹੋਣਗੇ ਤਾਂ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਜਾਣ ਦੀ ਵੀ ਲੋੜ ਨਹੀਂ ਹੈ, ਇੱਥੇ ਸਾਰਾ ਕੁਝ ਹੈਗਾ। ਜੇ ਦਿਸ਼ਾ ਮਿਲੂਗੀ ਬੱਚੇ ਨਸ਼ਿਆਂ ਤੋਂ ਦੂਰ ਹੋ ਜਾਣਗੇ। ਅੱਜ ਜਿਵੇਂ ਨਿੱਕੇ ਨਿੱਕੇ ਬੱਚਿਆਂ ਨੇ, ਤੁਸੀਂ ਦੇਖਿਆ ਉਹ ਬੱਚੀ ਨੇ ਕਿੰਨਾ ਤਬਲਾ ਵਜਾਇਆ। ਸੋ ਇੱਕ ਬੱਚੇ ਨੂੰ ਵੇਖ ਕੇ ਬਹੁਤ ਸਾਰੇ ਬੱਚੇ ਜਿਹੜੇ ਆ ਉਹ ਪ੍ਰਭਾਵਿਤ ਹੁੰਦੇ ਆ। ਸੋ ਅਸੀਂ ਚਾਹੁੰਦੇ ਹਾਂ ਕਿ ਇਹੋ ਜਿਹੇ ਪ੍ਰੋਗਰਾਮ ਲਗਾਤਾਰ ਹੋਣ ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਨਸ਼ਿਆਂ ਤੋਂ ਪ੍ਰਭਾਵਿਤ ਨਾ ਹੋਵੇ, ਮਾੜੀ ਸੰਗਤ ਤੋਂ ਪ੍ਰਭਾਵਿਤ ਨਾ ਹੋਵੇ, ਉਹ ਸਗੋਂ ਚੰਗੀ ਸੰਗਤ ਤੋਂ ਪ੍ਰਭਾਵਿਤ ਹੋ ਕੇ ਆਪਣਾ ਚੰਗਾ ਜੀਵਨ ਜਿਹੜਾ ਉਹ ਜੀ ਸਕੇ। ਇਸ ਕਰਕੇ ਇੱਥੇ ਇਸ ਵਿਦਿਆਲੇ ਵਿੱਚ ਵੀ 17-18 ਬੱਚੇ 24 ਘੰਟੇ ਰਹਿ ਕੇ ਵੀ ਵਿੱਦਿਆ ਸਿੱਖਦੇ ਆ। ਸੋ ਇਸ ਕਰਕੇ ਬੱਚਿਆਂ ਵਾਸਤੇ ਸਭ ਤੋਂ ਵੱਡਾ ਪਲੇਟਫਾਰਮ ਆ, ਖਾਸ ਕਰ ਗੁਰਮਤਿ ਵਾਲੇ ਬੱਚਿਆਂ ਵਾਸਤੇ ਜੀ।
ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਆਪਣੇ ਗੁਰੂ ਪ੍ਰੋਫੈਸਰ ਅਵਤਾਰ ਸਿੰਘ ਨਾਜ਼ ਜੀ ਦੀ ਅੱਜ ਯਾਦ ਵਿੱਚ ਮਨਾ ਰਹੇ ਹੋ, ਤੇ ਉਹਨਾਂ ਦੀ ਸਿੱਖਿਆ ਤੇ ਅੱਜ ਕਿੰਨੇ ਇਸ ਸੰਗੀਤ ਵਿਦਿਆਲਿਆ ਦੇ ਵਿੱਚ ਜਿਹੜੇ ਬੱਚੇ ਨੇ ਉਹ ਸੰਗੀਤਕ ਵਿੱਦਿਆ ਹਾਸਲ ਕਰ ਚੁੱਕੇ?
ਇਹ ਇੱਥੋਂ ਕਰੀਬਨ ਸਾਡੇ ਕੋਲੋਂ 150 ਤੋਂ ਲੈ ਕੇ 250 ਦੇ ਕਰੀਬ ਅਸੀਂ ਬੱਚਾ ਹੁਣ ਤੱਕ ਪੜ੍ਹਾ ਕੇ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਵੱਖ-ਵੱਖ ਜਗ੍ਹਾ ਤੇ ਉਹ ਆਪਣੀਆਂ ਡਿਊਟੀਆਂ ਜਿਹੜੀਆਂ ਕਰ ਰਹੇ ਹਨ। ਦੇਸ਼ਾਂ ਵਿਦੇਸ਼ਾਂ ਤੱਕ ਸਾਡੇ ਬੱਚੇ ਪੜ੍ਹੇ ਜਿਹੜੇ ਆ ਉਹ ਕੀਰਤਨ ਕਰਦੇ ਆ, ਤੇ ਹੁਣ ਵੀ ਜਿਹੜੇ ਸਿੱਖਦੇ ਆ ਉਹ ਵੀ ਨਾਲ ਨਾਲ ਸਾਰੇ ਪੰਜਾਬ ਦੇ ਵਿੱਚ ਉਹ ਜਾ ਕੇ, ਸਾਰੇ ਭਾਰਤ ਵਿੱਚ ਜਾ ਕੇ ਉਹ ਸੇਵਾਵਾਂ ਕਰ ਰਹੇ ਹਨ। ਔਰ ਇਹ ਸਾਰੀ ਦੇਣ ਪ੍ਰੋਫੈਸਰ ਅਵਤਾਰ ਸਿੰਘ ਜੀ ਨਾਜ਼ ਸਾਹਿਬ ਹੋਣਾਂ ਦੀ ਔਰ ਸਾਡੇ ਪ੍ਰਸਿੱਧ ਉਸਤਾਦ ਕੁਲਵਿੰਦਰ ਸਿੰਘ ਜੀ, ਪ੍ਰਸਿੱਧ ਉਸਤਾਦ ਜਸਪਾਲ ਸਿੰਘ ਜੀ, ਪ੍ਰਿੰਸੀਪਲ ਸੁਖਵੰਤ ਸਿੰਘ ਜੀ ਵਰਗਿਆਂ ਦੀ ਦੇਣ ਆ ਸਾਰਿਆਂ ਦੀ। ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ, ਮਤਲਬ ਸਾਰਾ ਸਾਡਾ ਇੱਕ ਪਰਿਵਾਰ ਆ ਜੀ।
ਜੋ ਸਾਰੇ ਬੱਚਿਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਚੰਗੇ ਤੋਂ ਚੰਗੇ ਜਿਹੜੇ ਵਿਦਿਆਰਥੀ ਆ, ਇਹਨਾਂ ਸੰਗੀਤ ਅਕੈਡਮੀ 'ਚ ਪੈਦਾ ਹੋ ਕੇ ਤੇ ਗੁਰੂ ਮਹਾਰਾਜ ਦੇ ਪਾਵਨ ਪਵਿੱਤਰ ਦਰਬਾਰਾਂ ਦੇ ਵਿੱਚ ਕੀਰਤਨ ਦੀ, ਤਬਲੇ ਦੀ ਸੇਵਾ ਕਰਨ।
ਸ਼ੁਕਰੀਆ ਸਰ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ। ਬੰਬੇ ਤੋਂ ਤੁਸੀਂ ਖਾਸ ਅੱਜ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣ ਆਏ ਹੋ। ਸਭ ਤੋਂ ਪਹਿਲਾਂ ਤੇ ਕਿਵੇਂ ਮਨ ਦੇ ਵਿੱਚ ਆਇਆ ਕਿ ਇਸ ਜਗ੍ਹਾ ਤੇ ਆਉਣਾ?
ਮੈਂ ਭਾਈ ਸਾਹਿਬ ਤੋਂ ਲਾਸਟ 10 ਸਾਲ ਤੋਂ ਜੁੜਾ ਹੂੰ। ਭਾਈ ਸਾਹਿਬ ਗੁਰਦੇਵ ਸਿੰਘ ਆਏ ਸੀ ਬੰਬੇ, ਤੋ ਮੈਨੂੰ ਕਿਹਾ ਕੁਝ ਕਰਨਾ ਹੈ, ਤਾਂ ਮੈਨੂੰ ਵੀ ਆਪਣੇ ਪਿਤਾ ਜੀ ਦੇ ਯਾਦ ਵਿੱਚ, ਅਸੀਂ, ਮੇਰੇ ਫਾਦਰ, ਮੇਰੇ ਚਾਚਾ, ਉਹ ਗੁਰੂ ਕੀਰਤਨ ਦੇ ਨਾਲ ਜੁੜੇ ਸੀ। ਮੈਨੂੰ ਵੀ ਲੱਗ ਰਿਹਾ ਕਿ ਭਾਈ ਸਾਹਿਬ ਨੇ ਸੇਵਾ ਦਾ ਮੌਕਾ ਦਿੱਤਾ ਹੈ, ਤਾਂ ਕਿਉਂ ਨਹੀਂ ਆਪਣੇ ਜੋ ਨੀਡੀ ਬੱਚੇ ਹੈ ਉਹਨੂੰ ਸੰਗੀਤ ਦੀ ਨੌਲੇਜ ਦੀ ਜਾਏ। ਇੱਕ ਤਰ੍ਹਾਂ ਦਾ ਮਤਲਬ ਹੈ ਨਾ, ਰੋਜੀ ਰੋਟੀ ਕਿਸੇ ਦੀ ਮਿਲਦੀ ਹੈ ਤਾਂ ਬੜਾ ਅੱਛਾ ਹੈ। ਪਿਤਾ ਜੀ ਦੀ ਯਾਦ ਵਿੱਚ ਅਸੀਂ ਮਤਲਬ ਸੇਵਾ ਕਰਾ ਰਹੇ ਹਾਂ ਆਪਣੇ।
ਕਿੰਨੀ ਕੁ ਖੁਸ਼ੀ ਹੁੰਦੀ ਹੈ ਇਸ ਧਰਤੀ ਤੇ ਗੁਰੂ ਨਗਰੀ?
ਬਹੁਤ ਬਹੁਤ ਖੁਸ਼ੀ ਹੁੰਦੀ ਹੈ। ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ, ਛੋਟੇ ਨੇੜੇ ਨੇ ਬੱਚਿਆਂ ਨੂੰ ਦੇਖ ਕੇ ਐਸਾ ਲੱਗਦਾ ਹੈ ਕਿ ਯਾਰ, ਇਹ ਰੱਬ ਤੋਂ ਇੱਥੇ ਹੀ ਬਸਾ ਪੜਿਆ ਸੀ, ਤਾਂ ਵੈਸੇ ਹੀ ਘੁੰਮਦੇ ਰਹਿੰਦੇ ਹੈ ਕਿ ਗੁਰਦੁਆਰੇ ਜਾ ਕੇ ਜੋ ਬੱਚੋਂ ਦੀ ਖੁਸ਼ੀ ਦੇਖ ਕੇ ਸਾਨੂੰ ਪਿਆਰ ਦਿਖਦਾ ਹੈ। ਔਰ ਜੋ ਸੰਗੀਤ, ਮਤਲਬ ਦੋ ਹੀ ਮਾਰ ਹੈ, ਇੱਕ ਤਾਂ ਪਿਆਰ ਦੀ ਮਾਰ ਹੈ, ਇੱਕ ਤਾਰ ਦੀ ਮਾਰ ਹੈ। ਇਹ ਸਾਨੂੰ ਮਤਲਬ ਜੋ ਹੈ ਨਾ, ਬੱਚਿਆਂ ਨੂੰ ਸੰਗੀਤ ਦੇਖ ਕੇ, ਵਜਾ ਕੇ ਅੱਛਾ ਲੱਗਦਾ ਹੈ ਕਿ ਮਤਲਬ ਗੁਰੂ ਮਹਾਰਾਜ ਨੇ ਸਾਨੂੰ ਸਦਬੁੱਧੀ ਦਿੱਤੀ ਹੈ ਕਿ ਕਿਸੇ ਦੇ ਵਾਸਤੇ ਅਸੀਂ ਕੰਮ ਆ ਰਹੇ ਹਾਂ।
ਤੁਸੀਂ ਨਹੀਂ ਕਦੇ ਸੰਗੀਤ ਦੇ ਵਿੱਚ ਦਿਲਚਸਪੀ?
ਮੈਂ ਸੰਗੀਤ ਮਤਲਬ ਹੈ ਨਾ ਆਪਣੇ ਆਪ ਨੂੰ ਜੁੜਾ ਹੂੰ। ਇਹ ਸੰਗੀਤ ਕਰਕੇ ਹੀ ਸਾਨੂੰ ਕੋਈ ਬਿਮਾਰੀ ਨਹੀਂ ਹੈ, ਮਤਲਬ ਹੈ ਨਾ ਬਚੇ ਹਾਂ ਅਸੀਂ ਸੰਗੀਤ ਦੇ ਨਾਲ। ਸ਼ਰਵਣ ਸ਼ਕਤੀ ਬਣਾਈ ਹੈ ਸਾਨੂੰ ਇਹਦੇ ਕਰਕੇ ਅਸੀਂ, ਮਤਲਬ ਹੈ ਨਾ, ਮੈਡੀਟੇਸ਼ਨ ਵਾਸਤੇ ਬੈਸਟ ਹੈ। ਕੋਈ ਟਾਈਪ ਵੀ ਸੰਗੀਤ ਲੈ ਲਓ, ਚਾਹੇ ਗਿਟਾਰ ਲੈ ਲਓ, ਹਾਰਮੋਨੀਅਮ ਲੈ ਲਓ, ਤਬਲਾ ਲੈ ਲਓ, ਕੋਈ ਟਾਈਪ ਵੀ ਤੁਸੀਂ ਅਗਰ ਆਂਖ ਮੀਚ ਕੇ ਬਹਿ ਜਾਓਗੇ ਤੁਸੀਂ, ਤੁਹਾਨੂੰ ਲੱਗੇਗਾ ਕਿ ਮਤਲਬ ਇੱਕ ਟਾਈਪ ਦੀ ਮਤਲਬ ਜੋ ਮਨ ਨੂੰ ਸ਼ਾਂਤੀ ਮਿਲਦੀ ਹੈ, ਉਹ ਕਿਤੇ ਵੀ ਨਹੀਂ ਮਿਲਦੀ ਹੈ ਸਾਨੂੰ।
ਸ਼ੁਕਰੀਆ। ਸੋ ਹੋਰ ਅੱਗੇ ਵੀ ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਤੁਸੀਂ ਵੀ ਖਾਸ ਅੱਜ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਰਹੇ ਹੋ, ਕਿਵੇਂ ਦਾ ਲੱਗ ਰਿਹਾ ਇੱਥੇ ਛੋਟੇ ਛੋਟੇ ਬੱਚੇ ਜਿਹੜਾ ਆਪਣੇ ਹੁਨਰ ਨੂੰ ਪ੍ਰੈਜ਼ੈਂਟ ਕਰ ਰਹੇ ਨੇ?
ਜੀ, ਮੈਨੂੰ ਪਹਿਲੀ ਦਫਾ ਆਉਣ ਦਾ ਸਬੱਬ ਪ੍ਰਾਪਤ ਹੋਇਆ ਤੇ ਮੈਂ ਇਹ ਦੇਖ ਕੇ ਛੋਟੇ ਛੋਟੇ ਬੱਚੇ, ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਹਾਂ ਕਿ ਜਿਸ ਘਰਾਣੇ ਦੇ ਨਾਲ ਅਸੀਂ ਸੰਬੰਧਿਤ ਹਾਂ, ਉਸ ਘਰਾਣੇ ਦੀ ਪਰੰਪਰਾ ਨੂੰ ਅੱਗੇ ਤੋਰਨ ਲਈ ਜੋ ਮਹੱਤਵਪੂਰਨ ਭੂਮਿਕਾ ਨਿਭਾ ਰਹੇ ਹਨ ਭਾਈ ਸਾਹਿਬ ਹੁਣੀ, ਭਾਈ ਜਸਪਾਲ ਸਿੰਘ ਜੀ ਔਰ ਪ੍ਰਿੰਸੀਪਲ ਆਪਣੇ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਤੇ ਭਾਈ ਗੁਰਦੇਵ ਸਿੰਘ ਜੀ, ਔਰ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਮਾਝੇ ਖੇਤਰ ਦੇ ਵਿੱਚ। ਇਹਨਾਂ ਨੇ ਆਪਣੀ ਜਿਹੜੀ ਇਹ ਅਕੈਡਮੀਆਂ ਸਥਾਪਿਤ ਕਰਕੇ, ਇਸ ਤੋਂ ਇਲਾਵਾ ਇਹਨਾਂ ਦਾ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੇ ਇਹਨਾਂ ਦਾ ਪ੍ਰਚਾਰ ਪ੍ਰਸਾਰ ਚੱਲ ਰਿਹਾ।
ਜੋ ਮੈਂ ਮਹਿਸੂਸ ਕਰਦਾ ਹਾਂ ਕਿ ਸਾਡੀ ਜਿਹੜੀ ਇਮੇਜ ਬਣੀ ਹੋਈ ਹੈ ਨਾ ਪੰਜਾਬ ਦੀ, ਉਹ ਇਹ ਹੈ ਕਿ ਖਰੇ ਨਸ਼ਿਆਂ ਦਾ ਗੜ੍ਹ ਆ, ਪਰ ਇਹ ਬਹੁਤ ਗਲਤ ਇਮੇਜ ਬਣੀ ਹੋਈ ਆ। ਇਹ ਸਾਡੀ ਇਹ ਇਮੇਜ ਨਹੀਂ ਹੈਗੀ। ਸਾਡੇ ਇੱਕ ਇੱਕ ਪਿੰਡ ਦੇ ਵਿੱਚ ਜਾ ਕੇ ਅਸੀਂ ਅਗਰ ਖੋਜ ਕਰੀਏ ਤੇ ਮੇਰੇ ਖਿਆਲ ਮੁਤਾਬਕ ਇੱਕ ਇੱਕ ਪਿੰਡ ਦੇ ਵਿੱਚੋਂ ਇੰਨੇ ਹੁਨਰਮੰਦ ਬੱਚੇ, ਕੋਈ ਫਾਈਨ ਆਰਟਸ ਨਾਲ ਜੁੜਿਆ ਹੋਇਆ, ਕੋਈ ਸੰਗੀਤ ਨਾਲ ਜੁੜਿਆ ਹੋਇਆ, ਵਿਭਿੰਨ ਪ੍ਰਕਾਰ ਦੀਆਂ ਜਿਹੜੀਆਂ ਕਲਾਵਾਂ ਪਰਮਾਤਮਾ ਨੇ ਇਨਸਾਨ ਨੂੰ ਬਖਸ਼ੀਆਂ ਹੋਈਆਂ, ਉਹ ਸਾਰੀਆਂ ਕਲਾਵਾਂ ਨਾਲ ਭਰਪੂਰ ਬੱਚੇ ਜਿਹੜੇ ਆ ਸਾਨੂੰ ਪਿੰਡਾਂ ਚੋਂ ਪਾਏ ਜਾਂਦੇ ਆ। ਅਗਰ ਅਸੀਂ ਇਹ ਦਿਲ ਛੱਡ ਦਈਏ, ਇਹ ਸੋਚਣਾ ਛੱਡ ਦਈਏ ਵੀ ਮਤਲਬ ਖਰੇ ਚੰਗਿਆਈ ਮਾਰੀ ਗਈ ਆ, ਚੰਗਿਆਈ ਕਦੇ ਨਹੀਂ ਮਰਦੀ। ਸੋ ਇਹ ਜਿਹੜੇ ਰੇਅਰ ਬੱਚੇ ਜਿਹੜੇ ਸਾਨੂੰ ਸੁਣਨ ਨੂੰ ਮਿਲੇ ਆ, ਇਹਨਾਂ ਨੂੰ ਬਹੁਤ ਵੱਡੀ ਸਪੋਰਟ ਦੀ ਜ਼ਰੂਰਤ ਆ। ਇਹਨਾਂ ਨੂੰ ਇਹਨਾਂ ਦੇ ਟੀਚਰ ਸਾਹਿਬਾਨ ਜਿਹੜੇ ਆ ਸਾਰੇ, ਇਹਨਾਂ ਦੇ ਉਸਤਾਦ, ਇਹ ਸੰਸਥਾਵਾਂ, ਮੈਨੂੰ ਇਸ ਗੱਲ ਦਾ ਬਹੁਤ ਫਖਰ ਹੈ ਕਿ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ, ਇਹਨਾਂ ਨੇ ਇੰਨਾ ਜਿਹੜਾ ਇਹਨਾਂ ਦਾ ਇਹ ਸੰਕਲਪ ਲਿਆ। ਕਿਸੇ ਸਮੇਂ ਮੇਰੇ ਨਾਲ ਇਹ ਗੱਲ ਕਰਦੇ ਹੁੰਦੇ ਸੀ ਕਿ ਮੈਂ ਇੱਕ ਅਦਾਰਾ ਸ਼ੁਰੂ ਕਰਾਂਗਾ, ਤੇ ਇਹ ਅਦਾਰਾ ਇਹਨਾਂ ਨੇ ਸ਼ੁਰੂ ਕੀਤਾ 2017 ਚ ਦੱਸਿਆ ਇਹਨਾਂ ਨੇ, ਤੇ ਮੈਨੂੰ ਲੱਗਦਾ ਹੈ ਕਿ ਇਹ ਮੀਲ ਪੱਥਰ ਸਾਬਤ ਹੋਏਗਾ। ਤੇ ਇਸੇ ਤਰ੍ਹਾਂ ਹੀ ਜਸਪਾਲ ਸਿੰਘ ਜੀ ਜਿਹੜੇ ਇਹ ਮੇਰੇ ਸ਼ਾਗਿਰਦ ਵੀ ਹੈਗੇ ਆ, ਇਹਨਾਂ ਨੇ ਲਗਾਤਾਰ 7 ਸਾਲ ਤਾਲੀਮ ਪ੍ਰਾਪਤ ਕਰਨ ਤੋਂ ਬਾਅਦ ਮੇਰੇ ਘਰਾਣੇ ਦੀ ਪਰੰਪਰਾ ਨੂੰ ਅੱਗੇ ਤੋਰਿਆ, ਕਿਉਂਕਿ ਉਸਤਾਦ ਅੱਲਾ ਰੱਖਾ ਖਾਨ ਸਾਹਿਬ ਦੀ ਵਿੱਦਿਆ ਕੋਈ ਸਧਾਰਨ ਵਿੱਦਿਆ ਨਹੀਂ ਹੈਗੀ। ਸੋ ਇਹਨਾਂ ਨੇ ਅੱਜ ਮੈਂ ਬੱਚੀ ਸੁਣੀ, ਉਹ ਮੇਰੀ ਪੋਤੀ ਸ਼ਾਗਿਰਦ ਆ, ਮੈਨੂੰ ਇੱਦਾਂ ਲੱਗਿਆ ਕਿ ਮੇਰੀ ਨੂੰਹ ਵੀ ਆਈ ਹੋਈ, ਉਹ ਵੀ ਤਬਲਾ ਵਾਦਕ ਆ ਕੁੜੀ, ਤੇ ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਜਿਸ ਤਰ੍ਹਾਂ ਅਸੀਂ ਬੰਬੇ ਖਾਨ ਸਾਹਿਬ ਦੀ ਕਲਾਸ ਦੇ ਵਿੱਚ ਬਹਿੰਦੇ ਸੀ, ਜੋ ਮਾਹੌਲ ਬਣਦਾ ਸੀ ਉੱਥੇ, ਤੇ ਉਹ ਮਾਹੌਲ ਮੈਂ ਪੰਜਾਬ ਦੇ ਵਿੱਚ ਜਦੋਂ ਦੇਖਦਾ ਬਣਦਾ ਤੇ ਮੈਨੂੰ ਅੰਦਰੋਂ ਅੰਦਰੋਂ ਇੰਨਾ ਚਾਅ ਪੈਦਾ ਹੁੰਦਾ, ਇੰਨੀ ਖੁਸ਼ੀ ਪੈਦਾ ਹੁੰਦੀ ਆ। ਮੈਂ ਸੋਚਦਾ ਕਿ ਮੇਰੇ ਸੁਪਨੇ ਸਾਕਾਰ ਹੋ ਰਹੇ ਆ, ਹਾਂ, ਮੇਰੇ ਸੁਪਨੇ ਸਾਕਾਰ ਹੋ ਰਹੇ ਆ। ਰੀਜ਼ਨ ਇਹ ਹੈ ਕਿ ਚੰਦ ਲੋਕ ਜਿਹੜੇ ਆ ਇਹ ਕੰਮ ਕਰ ਰਹੇ ਆ, ਤੇ ਮੈਂ ਇਹ ਕਹਾਂਗਾ ਆਵਾਮ ਨੂੰ ਵੀ ਤੇ ਸਰਕਾਰ ਨੂੰ ਵੀ ਭਈ ਇਸ ਤਰ੍ਹਾਂ ਦੇ ਰੇਅਰ ਲੋਕ ਜਿਹੜੇ ਆ ਉਹਨਾਂ ਦੀ ਸੰਭਾਲ ਕੀਤੀ ਜਾਵੇ। ਤੇ ਕਿਉਂਕਿ ਦੇਖੋ ਮੈਨੂੰ ਵੀ 3 ਦਹਾਕੇ ਹੋ ਗਏ ਇੱਥੇ ਕੰਮ ਕਰਦਿਆਂ ਪੰਜਾਬ ਦੇ ਵਿੱਚ, ਸੇ ਇਹ ਕੰਮ ਸਧਾਰਨ ਨਹੀਂ ਹੈ। ਇੱਕ ਬੱਚੇ ਨੂੰ ਤਿਆਰ ਕਰਨ ਨੂੰ 5 ਤੋਂ 10 ਸਾਲ ਲੱਗਦੇ ਆ। ਅਸੀਂ ਬੱਚੇ ਲੈਂਦੇ ਹਾਂ ਜਦੋਂ ਛੋਟੇ ਬੱਚੇ, ਤੇ ਸਮਝ ਲਓ ਅਸੀਂ 5 ਸਾਲ ਦਾ ਬੱਚਾ, 6 ਸਾਲ ਦਾ ਬੱਚਾ ਲੈ ਲਈਦਾ, ਤੇ ਇਹ ਬੱਚੇ ਚੱਲਦੇ ਚੱਲਦੇ ਜਦੋਂ ਗ੍ਰੈਜੂਏਸ਼ਨ ਹੁੰਦੀ ਆ ਤੇ ਪਰਫਾਰਮਰ ਬਣ ਜਾਂਦੇ, ਫਨਕਾਰ ਹੋ ਜਾਂਦੇ ਆ। ਤੋ ਐਸੇ ਬੱਚੇ ਤਿਆਰ ਜਿਨ੍ਹਾਂ ਦੇ ਪੇਰੈਂਟਸ ਨੂੰ ਇਹ ਚਿੰਤਾ ਨਹੀਂ ਰਹਿੰਦੀ ਕਿ ਹੁਣ ਕੀ ਬਣੂਗਾ ਸਾਡਾ। ਉਹ ਤਾਂ ਮਤਲਬ ਉਹ ਪੇਰੈਂਟਸ ਮਾਣ ਮਹਿਸੂਸ ਕਰਦੇ ਆ ਕਿ ਅਜੇ ਮੁੱਛਾਂ ਫੁੱਟੀਆਂ ਨਹੀਂ ਹੁੰਦੀਆਂ ਉਹਨਾਂ ਦੀਆਂ ਤੇ ਉਹ ਪੈਸੇ ਕਮਾਉਣ ਲੱਗ ਪੈਂਦੇ ਆ, ਦੇਸ਼ ਵਿਦੇਸ਼ ਜਾਣ ਲੱਗ ਪੈਂਦੇ ਆ, ਤੇ ਸਾਡਾ ਸਿਰ ਕਿੰਨਾ ਉੱਚਾ ਹੁੰਦਾ। ਸੋ ਅੱਜ ਮੈਨੂੰ ਬਹੁਤ ਇਸ ਗੱਲ ਤੇ ਮਾਣ ਆ ਕਿ ਇਹਨਾਂ ਨੇ ਵੀ ਕਿਸੇ ਸਮੇਂ ਮੇਰੇ ਤੋਂ ਕੁਝ ਸਮਾਂ ਤਬਲੇ ਦੀ ਤਾਲੀਮ ਲਈ, ਤੇ ਮੇਰੀ ਉਸ ਮਾਣ ਨੂੰ ਵਧਾਇਆ ਔਰ ਮੈਨੂੰ ਇਸ ਲਈ ਇਹਨਾਂ ਨੇ ਨਿਵਾਜ਼ਿਆ, ਆਉਣ ਦੇ ਲਈ ਸੱਦਾ ਪੱਤਰ ਦਿੱਤਾ। ਤੇ ਅਸੀਂ ਇਹ ਸੋਚ ਰਹੇ ਹਾਂ ਕਿ ਅਸੀਂ ਜਿੰਨੇ ਵੀ ਲੋਕ ਆ ਕੰਮ ਕਰ ਰਹੇ, ਅਸੀਂ ਇੱਕ ਯੂਨਿਟੀ ਬਣ ਕੇ ਕੰਮ ਕਰੀਏ, ਕਿਉਂਕਿ ਅਗਰ ਸਾਡੇ ਮੁਹੱਬਤ, ਪਿਆਰ, ਭਾਈਚਾਰਕ ਸਾਂਝ ਦਾ ਅਸੀਂ ਪ੍ਰਤੀਕ ਬਣਨਾ ਆ, ਤੇ ਮੈਨੂੰ ਇੱਦਾਂ ਲੱਗਦਾ ਆ ਕਿ ਅਸੀਂ ਇਹ ਜਿਹੜਾ, ਕਿਉਂਕਿ ਸਾਡਾ ਨਾ ਇੱਕ ਬਹੁਤ ਤਗੜਾ ਕਨੈਕਸ਼ਨ ਜੁੜਿਆ ਹੋਇਆ ਬੰਬੇ ਨਾਲ, ਉਸਤਾਦ ਅੱਲਾ ਰੱਖਾ ਇੰਸਟੀਚਿਊਟ ਆਫ ਮਿਊਜ਼ਿਕ ਨਾਲ। ਤੇ ਇਹ ਤੰਦ ਇੱਧਰ ਵੀ ਜੁੜੀ ਆ ਤੇ ਇੱਧਰ ਵੀ, ਇੱਧਰੋਂ ਜੁੜ ਕੇ ਇੱਧਰ ਜੁੜ ਗਈ, ਇੱਧਰ ਜੁੜ ਗਈ। ਤੇ ਜਿੱਦਾਂ ਖਾਨ ਸਾਹਿਬ ਆਏ ਸੀ ਤੇ ਇਹਨਾਂ ਨੇ ਦੇਖੋ ਕਿੰਨਾ ਸੋਹਣਾ ਦਰਬਾਰ ਸਾਹਿਬ ਉਹਨਾਂ ਦੀ ਯਾਦ ਵਿੱਚ ਹੋਇਆ।
ਜੀ, ਜੀ, ਜੀ।
ਤੇ ਇਹਨਾਂ ਨੇ ਉਹ ਮੌਕਾ ਸੰਭਾਲਿਆ ਤੇ ਖਾਨ ਸਾਹਿਬ ਦੀ ਯਾਦ ਵਿੱਚ ਚੰਦ ਸ਼ਬਦ ਬੋਲੇ। ਤੇ ਮੈਨੂੰ ਖੁਸ਼ੀ ਆ, ਅੱਜ ਮੈਂ ਆਇਆ ਤਾਂ ਪਹਿਲੀ ਦਫਾ ਆ, ਤੇ ਇਹ ਮੇਰੇ ਆਪਣੇ ਆ, ਇੰਨੇ ਪਿਆਰ ਵਾਲੇ ਆ, ਤੇ ਮੇਰੀ ਖੁਸ਼ੀ ਦੀ ਕੋਈ ਸੀਮਾ ਨਹੀਂ ਹੈਗੀ। ਸਤਿਗੁਰ ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ। ਮੈਂ ਚਾਹਾਂਗਾ ਕਿ ਅਸੀਂ ਮਿਲ ਕੇ ਸਾਰੇ ਇਹ ਸੰਕਲਪ ਲਈਏ ਕਿ ਇਹ ਜਿਹੜਾ ਸਾਡਾ ਜਿਹੜਾ ਧੱਬਾ ਲੱਗਾ ਹੋਇਆ ਨਾ ਸਾਡੇ ਪੰਜਾਬ ਤੇ, ਇਹ ਇਮੇਜ ਖਰਾਬ ਹੋਈ ਆ, ਇਹਨੂੰ ਠੀਕ ਕਰੀਏ ਆਪਾਂ ਸਾਰੇ ਮਿਲ ਕੇ। ਵਾਹਿਗੁਰੂ ਜੀ ਕਾ
ਬਹੁਤ ਸੋਹਣਾ ਮੈਸੇਜ ਤੇ ਬਹੁਤ ਸੋਹਣੇ ਵਿਚਾਰ ਤੁਹਾਡੇ। ਸਰ ਨਾਲ ਵੀ ਗੱਲਬਾਤ ਕਰਾਂਗੇ। ਸਰ, ਤੁਸੀਂ ਵੀ ਅੱਜ ਇਸ ਪ੍ਰੋਗਰਾਮ ਦਾ ਖਾਸ ਹਿੱਸਾ ਬਣੇ ਹੋ, ਆਪ ਤੁਸੀਂ ਬਹੁਤ ਸਾਰੇ ਬੱਚਿਆਂ ਨੂੰ ਤਾਲੀਮ ਦਿੱਤੀ ਹੈ, ਕਿਵੇਂ ਦਾ ਲੱਗ ਰਿਹਾ ਅੱਜ?
ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰੋਂ ਘਰੋਂ ਨਿਵਾਜੇ ਭਾਈ ਸਾਹਿਬ ਗੁਰਦੇਵ ਸਿੰਘ ਜੀ, ਹਜੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ। ਮਹਾਰਾਜ ਸਾਹਿਬ ਦੀ ਬਾਣੀ ਕਹਿੰਦੀ ਆ ਕਿ ਵਡਭਾਗੀ ਹਰ ਕੀਰਤਨ ਗਾਈਐ, ਪਾਰਬ੍ਰਹਮ ਤੂੰ ਦੇਹ ਤਾਂ ਪਾਈਐ। ਵੱਡੇ ਭਾਗ ਹੋਣ, ਬੇਅੰਤ ਵੱਡੇ ਭਾਗ ਹੋਣ, ਤਾਂ ਉਹ ਦਾਤ ਮਹਾਰਾਜ ਸੱਚੇ ਪਾਤਸ਼ਾਹ ਆਪ ਕਿਰਪਾ ਕਰਕੇ ਮਹਾਰਾਜ ਦਾਤ ਝੋਲੀ 'ਚ ਪਾ ਕੇ ਗਰੀਬ ਨਵਾਜੀ ਕਰਦੇ ਆ। ਭਾਈ ਗੁਰਦੇਵ ਸਿੰਘ ਹੋਣਾਂ ਨੇ ਜਿਹੜੀ ਅਕੈਡਮੀ ਖੋਲ੍ਹੀ ਆ, ਇੱਥੇ ਬੜੇ ਬੱਚੇ ਸਿੱਖ ਕੇ ਵੱਖ-ਵੱਖ ਗੁਰੂ ਘਰਾਂ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਆ। ਮੈਨੂੰ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਮੈਂ ਜਦੋਂ ਇੱਥੇ ਪਹੁੰਚਿਆ ਤੇ ਨਿੱਕੇ ਨਿੱਕੇ ਬੱਚਿਆਂ ਨੇ ਗੁਰਬਾਣੀ ਕੀਰਤਨ ਕਰ ਰਹੇ ਸੀ ਤੇ ਨਾਲ ਨਾਲ ਲੰਗਰ 'ਚ ਸੇਵਾਵਾਂ ਕਰ ਰਹੇ ਸੀ। ਮੈਨੂੰ ਬੇਅੰਤ ਖੁਸ਼ੀ ਆ ਵੀ ਭਾਈ ਸਾਹਿਬ ਨੇ ਆਪਣੇ ਉਸਤਾਦ ਜੀ ਨੂੰ, ਚਾਹੇ ਉਹ ਆਪ ਇਸ ਵੇਲੇ ਸੰਸਾਰ ਵਿੱਚ ਨਹੀਂ ਸਰੀਰ ਕਰਕੇ, ਪਰ ਉਹਨਾਂ ਨੂੰ ਜਿਉਂਦਾ ਰੱਖਿਆ ਉਹਨਾਂ ਨੇ। ਉਹਨਾਂ ਕੋਲੋਂ ਗੁਰਮਤਿ ਸੰਗੀਤ ਦੀ ਤਾਲੀਮ ਲਈ। ਉਹਨਾਂ ਨੇ ਅੱਜ ਉਹਨਾਂ ਦੀ ਯਾਦ ਵਿੱਚ ਬੜਾ ਵੱਡਾ ਸਮਾਗਮ ਕੀਤਾ, ਜਿਸ 'ਚ ਉੱਚ ਕੋਟੀ ਦੇ ਵੱਡੇ ਵੱਡੇ ਉਸਤਾਦ ਇੱਥੇ ਪਹੁੰਚੇ ਹਨ। ਤੇ ਇੱਕ ਮੈਨੂੰ ਹੋਰ ਗੱਲ ਵੱਡੀ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਸਾਡੇ ਪਰਮ ਪਿਆਰੇ ਉਸਤਾਦ, ਉਸਤਾਦ ਕੁਲਵਿੰਦਰ ਸਿੰਘ ਜੀ, ਪੰਜਾਬ ਘਰਾਣੇ ਦੇ, ਜਿਹੜੇ ਇਸ ਵੇਲੇ ਪੰਜਾਬ ਵਿੱਚ ਅਤੇ ਹੋਰ ਵਿਦੇਸ਼ਾਂ ਵਿੱਚ ਵੀ ਇਹਨਾਂ ਨੇ ਬੜਾ ਪ੍ਰਚਾਰ ਕੀਤਾ, ਉਹ ਇਸ ਸਥਾਨ 'ਤੇ ਪਹੁੰਚੇ। ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ, ਭਾਈ ਗੁਰਦੇਵ ਸਿੰਘ ਜੀ ਦਾ ਧੰਨਵਾਦ ਕਰਦਾ, ਜੋ ਐਡੇ ਵੱਡੇ ਪ੍ਰੋਗਰਾਮ ਕਰਕੇ ਇਹਨਾਂ ਨੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹਨਾਂ ਵਿੱਚ ਰੂਹ ਫੂਕ ਰਹੇ ਆ ਕਿ ਸਾਨੂੰ ਗੁਰਬਾਣੀ ਕੀਰਤਨ ਦੇ ਨਾਲ ਜੁੜਨਾ ਚਾਹੀਦਾ। ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਜੀ ਅੱਜ।
ਵਾਹਿਗੁਰੂ ਜੀ ਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਜਿਨ੍ਹਾਂ ਉਸਤਾਦਾਂ ਦੀ ਅੱਜ ਯਾਦ ਮਨਾਈ ਜਾ ਰਹੀ ਹੈ ਨਾ ਬੇਟਾ, ਉਹ ਉਸਤਾਦ ਇਹੋ ਜਿਹੇ ਉਸਤਾਦ ਸੀ। ਇੱਕ ਸਮਾਂ ਸੀ, ਅਸੀਂ ਸੰਨ 93 ਚ ਉਹਨਾਂ ਕੋਲੇ ਪੜ੍ਹਨ ਵਾਸਤੇ ਗਏ ਸੀ।
ਵਾਹ।
ਸੰਨ 93 ਦੇ ਵਿੱਚ ਨਾ 1.5 ਰੁਪਈਏ ਦਾ ਹੁੰਦਾ ਸੀ ਚਾਹ ਦਾ ਕੱਪ, ਤੇ ਉਹ 1.5 ਰੁਪਈਆ ਰੋਜ਼ ਆਪਣੀ ਜੇਬ 'ਚ ਦਿੰਦੇ ਸੀ, ਕਿਸੇ ਵਿਦਿਆਰਥੀ ਨੂੰ ਨਹੀਂ ਕਹਿੰਦੇ ਹੁੰਦੇ ਸੀ ਕਿ ਤੂੰ ਮੈਨੂੰ ਚਾਹ ਪਿਆ ਦੇ। ਮਤਲਬ ਉਹਨਾਂ ਦੇ ਵਿੱਚ ਉਸਤਾਦ ਜੀ ਇੰਨੀ ਤਿਆਗ ਦੀ ਭਾਵਨਾ ਸੀ ਕਿ ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਨੇ ਕਦੇ ਨਹੀਂ ਉਹਨਾਂ ਨੂੰ ਕਿਹਾ ਤੂੰ ਮੈਨੂੰ ਕਿੰਨੀ ਫੀਸ ਦੇ ਸਕਦਾ, ਤੂੰ ਮੈਨੂੰ ਕੀ ਕੱਪੜੇ ਦੇ, ਤੂੰ ਮੈਨੂੰ ਐਦਾਂ ਦੇ ਕੋਈ ਚੀਜ਼ਾਂ ਮੇਰੇ ਲਈ ਲੈ ਕੇ ਆ। ਉਹ ਇੰਨੇ ਨਿਸ਼ਕਾਮ ਸਨ, ਜਿਹੜਾ ਵੀ ਉਹਨਾਂ ਕੋਲ ਸਿੱਖਣ ਜਾਂਦਾ ਸੀ, ਉਹ ਕਦੇ ਨਹੀਂ ਪੁੱਛਦੇ ਤੂੰ ਮੈਨੂੰ ਕਿੰਨੀ ਫੀਸ ਦੇਂਗਾ। ਉਹਨਾਂ ਦੇ ਵੱਡੇ ਵੱਡੇ ਪਦਮ ਸ਼੍ਰੀ ਅੱਜ ਉਹਨਾਂ ਦੇ ਬੱਚੇ ਜਿਹੜੇ ਸਿਖਾਏ ਹੋਏ ਸੀਗੇ, ਭਾਈ ਹਰਜਿੰਦਰ ਸਿੰਘ ਜੀ ਵਰਗੇ, ਭਾਈ ਰਵਿੰਦਰ ਸਿੰਘ ਜੀ ਵਰਗੇ, ਭਾਈ ਨਿਰਮਲ ਸਿੰਘ ਖਾਲਸਾ ਜੀ ਵਰਗੇ, ਉਹਨਾਂ ਨੇ ਸਭ ਤੋਂ ਟੌਪ ਕੀਤੇ। ਮਤਲਬ ਕਹਿ ਲਈਏ ਕਿ ਪਦਮ ਸ਼੍ਰੀ ਅਵਾਰਡ ਮਿਲਣਾ ਕੋਈ ਛੋਟੀ ਗੱਲ ਨਹੀਂ ਹੈ, ਤੇ ਇਹ ਉਹਨਾਂ ਦੀ ਬਦੌਲਤ ਹੈ, ਉਸਤਾਦ ਜੀ ਉਹਨਾਂ ਦੀ ਬਦੌਲਤ ਹੈ। ਅਸੀਂ ਤੇ ਉਹਨਾਂ ਨੂੰ ਕੀ ਦੇ ਸਕਦੇ ਹਾਂ? ਉਹ ਜਦੋਂ ਆਉਂਦੇ ਹੁੰਦੇ ਸੀਗੇ, ਕਿਸੇ ਬੱਚੇ ਦਾ ਜੇ ਦੁੱਖ ਉਹਨਾਂ ਨੇ ਦੇਖ ਲੈਣਾ ਤੇ ਉਹਨਾਂ ਦੀਆਂ ਅੱਖਾਂ 'ਚ ਅੱਥਰੂ ਪਹਿਲਾਂ ਆ ਜਾਂਦੇ ਸੀ। ਇੰਨੇ ਕੋਮਲ ਹਿਰਦੇ ਦੇ ਮਾਲਕ ਸੀ ਪ੍ਰੋਫੈਸਰ ਅਵਤਾਰ ਸਿੰਘ ਜੀ ਨਾਜ। ਅੱਜ ਕਿਤੇ 10 ਸਾਲ ਟਿਕ ਕੇ ਡਿਊਟੀ ਕਰਨੀ ਬੜੀ ਔਖੀ ਹੈ।
ਵਾਹ ਵਾਹ।
60 ਸਾਲ ਇੱਕ ਚੇਅਰ ਤੇ, ਇੱਕ ਜਗ੍ਹਾ ਤੇ ਬੈਠ ਕੇ ਉਹਨਾਂ ਨੇ ਸਿਖਾਇਆ। 60 ਸਾਲ ਦਾ ਜੀਵਨ ਦਿੱਤਾ ਉਹਨਾਂ ਨੇ ਆਪਣਾ ਗੁਰਮਤਿ ਸੰਗੀਤ ਨੂੰ। ਸੋ ਮੈਂ ਸਾਰੀਆਂ ਸੰਗਤਾਂ ਨੂੰ ਕਹਾਂਗਾ ਕਿ ਆਪਣੇ ਬੱਚਿਆਂ ਨੂੰ ਜਿੱਥੇ ਤੁਸੀਂ ਕੀਰਤਨ ਸਿਖਾਉਣਾ ਹੈ, ਉੱਥੇ ਵੱਡਿਆਂ ਉਸਤਾਦਾਂ ਦਾ ਸਨਮਾਨ ਕਰਨਾ ਵੀ ਜ਼ਰੂਰ ਸਿਖਾਓ। ਬਸ ਇੰਨੀ ਕੁ ਬੇਨਤੀ ਕਰਨੀ ਸੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਅੱਜ ਇਸ ਸੰਗੀਤ ਵਿਦਿਆਲਿਆ ਦੇ ਵਿੱਚ ਮੌਜੂਦ ਸੀ ਤੇ ਜਿਵੇਂ ਦੱਸਿਆ ਕਿ ਪ੍ਰੋਫੈਸਰ ਅਵਤਾਰ ਸਿੰਘ ਨਾਜ਼, ਜਿਨ੍ਹਾਂ ਦੀ ਯਾਦ ਦੇ ਵਿੱਚ, ਜੋ ਕਿ ਨਿਸ਼ਕਾਮ ਸੇਵਾ ਕਰਦੇ ਸੀ ਔਰ ਉਹਨਾਂ ਦੇ ਬਦੌਲਤ ਅੱਜ ਬਹੁਤ ਸਾਰੇ ਹਜੂਰੀ ਰਾਗੀ ਜਥੇ ਜੋ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕੀਰਤਨ ਕਰ ਰਹੇ ਨੇ, ਉਹਨਾਂ ਦੀ ਯਾਦ ਦੇ ਵਿੱਚ ਅੱਜ ਇਹ ਪ੍ਰੋਗਰਾਮ ਕੀਤਾ ਗਿਆ ਹੈ, ਜਿੱਥੇ ਬਹੁਤ ਸਾਰੇ ਬੱਚਿਆਂ ਨੇ ਭਾਗ ਲਿਆ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਇੱਥੇ ਆ ਕੇ ਆਪਣੀ ਕਲਾ ਦੇ ਗੁਰ ਦਿਖਾਏ ਤੇ ਨਾਲ ਹੀ ਇਹ ਮੈਸੇਜ ਦਿੱਤਾ ਕਿ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨੂੰ ਗੁਰਮਤਿ ਸੰਗੀਤ ਦੇ ਨਾਲ ਜੁੜਨਾ ਚਾਹੀਦਾ ਤੇ ਇਸ ਦੇ ਨਾਲ ਨਾਲ ਵੱਖਰੇ ਵੱਖਰੇ ਜਿਹੜੇ ਕਿ ਪੰਥਕ ਸ਼ਖਸੀਅਤਾਂ ਨੇ, ਹੋਰ ਵੀ ਜਿਹੜੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਜੋ ਗੁਰਮਤਿ ਸੰਗੀਤ ਦੀਆਂ ਗੁਰ ਦਿੰਦੀਆਂ ਨੇ, ਹਜੂਰੀ ਰਾਗੀ ਨੇ, ਉਹਨਾਂ ਕੋਲੋਂ ਸਿੱਖਿਆ ਲੈ ਕੇ ਦੇਸ਼ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਤੇ ਆਪਣੇ ਗੁਰੂ ਦੇ ਲੜ ਲੱਗਣਾ ਚਾਹੀਦਾ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.